ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਦੀ ਵੀਡੀਓ 'ਚ ਲੋੜੋਂ ਵੱਧ ਬੋਲਣ ਦੇ ਨੁਕਸਾਨ ਬਾਰੇ ਗੱਲ ਕਰਾਂਗੇ, ਕਿਉਂਕਿ ਬਹੁਤ ਸਾਰੇ ਬੰਦਿਆਂ ਦੀ ਇਹ ਆਦਤ ਹੁੰਦੀ ਹੈ ਜਿਹੜੇ ਹਰ ਵੇਲੇ ਬਿਨਾਂ ਰੁਕੇ, ਬਿਨਾਂ ਸੋਚੇ ਸਮਝੇ ਬੋਲਦੇ ਹੀ ਰਹਿੰਦੇ ਆ, ਤੇ ਇਹ ਉਹਨਾਂ ਦੀ ਪਰਸਨੈਲਿਟੀ ਦਾ ਇੱਕ ਬਹੁਤ ਵੱਡਾ ਨੈਗੇਟਿਵ ਪੁਆਇੰਟ ਹੁੰਦਾ ਹੈ, ਕਿਉਂਕਿ ਲੋੜੋਂ ਵੱਧ ਬੋਲਣ ਦੇ ਬਹੁਤ ਜ਼ਿਆਦਾ ਨੁਕਸਾਨ ਨੇ। ਸੋ ਆਪਾਂ ਉਹਨਾਂ ਨੁਕਸਾਨਾਂ ਬਾਰੇ ਅੱਜ ਗੱਲਬਾਤ ਕਰਾਂਗੇ। ਲੋੜੋਂ ਵੱਧ ਬੋਲਣ ਦਾ ਜਿਹੜਾ ਸਭ ਤੋਂ ਪਹਿਲਾ ਨੁਕਸਾਨ ਹੈ, ਉਹ ਇਹ ਹੈ ਕਿ ਵੱਧ ਬੋਲਣ ਵਾਲੇ ਬੰਦੇ ਨੂੰ ਲੋਕ ਇਗਨੋਰ ਕਰਨਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਸ ਬੰਦੇ ਨੇ ਬਿਨ ਵਜ੍ਹਾ ਤੋਂ ਹਰ ਵੇਲੇ ਬੋਲਦੇ ਹੀ ਰਹਿਣਾ ਤੇ ਇਹਦੀਆਂ ਗੱਲਾਂ 'ਚ ਦਮ ਕੋਈ ਹੈ ਨਹੀਂਗਾ। ਤਾਂ ਕਰਕੇ ਲੋਕ ਉਹਦੇ ਤੋਂ ਦੂਰ ਭੱਜਣ ਲੱਗ ਜਾਂਦੇ ਆ, ਉਹਦਾ ਫੋਨ ਚੱਕਣਾ ਬੰਦ ਕਰ ਦਿੰਦੇ ਆ, ਉਹਦੇ ਨਾਲ ਫੇਸ ਟੂ ਫੇਸ ਗੱਲ ਕਰਨੀ ਬੰਦ ਕਰ ਦਿੰਦੇ ਆ। ਤੇ ਫਿਰ ਜਿਹੜੀ ਇਹ ਚੀਜ਼ ਹੈ ਨਾ, ਇਹ ਬੰਦੇ ਦੀ ਇੱਜ਼ਤ ਘਟਾਉਂਦੀ ਹੈ, ਕਦਰ ਘਟਾਉਂਦੀ ਹੈ, ਕਿਉਂਕਿ ਜਦੋਂ ਬੰਦੇ ਨਾਲ ਇਹ ਚੀਜ਼ਾਂ ਹੋਣ ਲੱਗ ਜਾਣ ਨਾ ਵੀ ਉਹ ਹੱਦੋਂ ਵੱਧ ਬੋਲ ਰਿਹਾ ਗਾ ਤੇ ਅਗਲੇ ਉਹ ਤੋਂ ਦੂਰ ਭੱਜ ਰਹੇ ਆ, ਉਹਦਾ ਫੋਨ ਨਹੀਂ ਚੱਕ ਰਹੇ, ਉਹਨੂੰ ਇਗਨੋਰ ਕਰ ਰਹੇ ਆ, ਤਾਂ ਤੁਸੀਂ ਫਿਰ ਆਪ ਹੀ ਦੇਖੋ ਕਿ ਬੰਦੇ ਦੀ ਕਦਰ ਕੀ ਰਹਿ ਜਾਂਦੀ ਆ ਉੱਥੇ। ਤੇ ਜਿਹੜਾ ਦੂਜਾ ਨੈਗੇਟਿਵ ਪੁਆਇੰਟ ਹੈ ਲੋੜੋਂ ਵੱਧ ਬੋਲਣ ਦਾ, ਉਹ ਇਹ ਹੈ ਕਿ ਲੋੜੋਂ ਵੱਧ ਬੋਲਣ ਵਾਲੇ ਬੰਦੇ ਕਈ ਵਾਰ ਕਿਤੇ ਬੈਠੇ ਇਹੋ ਜਿਹੀ ਗੱਲ ਕਰ ਦਿੰਦੇ ਆ ਜਿਹੜੀ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਹੁੰਦੀ, ਕਿਉਂਕਿ ਉਹ ਸੋਚ ਕੇ ਤਾਂ ਬੋਲ ਹੀ ਨਹੀਂ ਰਹੇ ਹੁੰਦੇ, ਉਹ ਬਸ ਇਕੱਲਾ ਫਲੋ 'ਚ ਬੋਲ ਰਹੇ ਹੁੰਦੇ ਆ, ਤੇ ਫਲੋ 'ਚ ਉਹ ਐਂ ਨਹੀਂ ਪਤਾ ਫਿਰ ਕੀ ਕੱਢ ਮਾਰਦੇ ਆ। ਕਈ ਵਾਰ ਉਹ ਆਪਦਾ ਕੋਈ ਇਹੋ ਜਿਹਾ ਸੀਕਰੇਟ ਦੱਸ ਦਿੰਦੇ ਆ ਜਿਹੜਾ ਕਿ ਨਹੀਂ ਦੱਸਣਾ ਚਾਹੀਦਾ ਹੁੰਦਾ, ਜਾਂ ਕਿਸੇ ਹੋਰ ਬਾਰੇ ਕੁਛ ਇਹੋ ਜਿਹਾ ਬੋਲ ਦਿੰਦੇ ਆ ਜਿਹੜਾ ਕਿ ਨਹੀਂ ਬੋਲਣਾ ਚਾਹੀਦਾ ਹੁੰਦਾ। ਸੋ ਬਾਅਦ 'ਚ ਉਹਨਾਂ ਨੂੰ ਇਸ ਚੀਜ਼ ਬਾਰੇ ਪਛਤਾਵਾ ਹੁੰਦਾ ਕਿ ਇਹ ਚੀਜ਼ ਅਸੀਂ ਕਿਉਂ ਆਖੀ, ਜਾਂ ਜਿਹੜੀ ਉਹਨਾਂ ਦੀ ਇਹ ਆਦਤ ਹੈ, ਜਿਹੜਾ ਵੀ ਉਹ ਕੁਛ ਬੋਲ ਚੁੱਕੇ ਹੁੰਦੇ ਆ, ਉਹ ਉਹਨਾਂ ਵਾਸਤੇ ਆਉਣ ਵਾਲੇ ਟਾਈਮ 'ਚ ਪ੍ਰੋਬਲਮ ਖੜ੍ਹੀ ਕਰ ਦਿੰਦਾ ਹੈ। ਜਿਹੜਾ ਤੀਜਾ ਪੁਆਇੰਟ ਹੈ, ਜਿਹੜਾ ਤੀਜਾ ਨੁਕਸਾਨ ਹੈ ਲੋੜੋਂ ਵੱਧ ਬੋਲਣ ਦਾ, ਉਹ ਇਹ ਹੈ ਕਿ ਜਿਹੜਾ ਲੋੜੋਂ ਵੱਧ ਬੋਲਣਾ ਆਪਣੀ ਬਹੁਤ ਜ਼ਿਆਦਾ ਐਨਰਜੀ ਵੇਸਟ ਕਰਦਾ ਹੈ। ਤੇ ਆਪਾਂ ਇਸ ਚੀਜ਼ ਬਾਰੇ ਕਦੇ ਸੋਚਦੇ ਨਹੀਂ ਹੈਗੇ, ਕਿਉਂਕਿ ਹੋਰ ਚੀਜ਼ਾਂ ਬਾਰੇ ਤਾਂ ਹੋ ਸਕਦਾ ਮਾੜਾ ਮੋਟਾ ਸੋਚ ਕੇ, ਪਰ ਆਪਾਂ ਇਸ ਚੀਜ਼ ਕੰਨੀ ਕਦੇ ਨਹੀਂ ਧਿਆਨ ਦਿੰਦੇ ਕਿ ਜਿਹੜਾ ਲੋੜੋਂ ਵੱਧ ਬੋਲਣਾ ਆਪਣੀ ਕਿੰਨੀ ਐਨਰਜੀ ਖਿੱਚੀ ਜਾਂਦਾ ਹੈਗਾ। ਕਿਉਂਕਿ ਆਪਾਂ ਨਾ ਇੱਕ ਚੀਜ਼ ਦੇਖਦੇ ਹਾਂ, ਜਦੋਂ ਕਦੇ ਆਪਾਂ ਨੂੰ ਬੋਲਣਾ ਪੈ ਜੇ, ਲੰਮੇ ਟਾਈਮ ਵਾਸਤੇ ਬੋਲਣਾ ਪੈ ਜੇ, ਜਾਂ ਆਪਾਂ ਉੱਚੀ ਬੋਲਦੇ ਹਾਂ, ਤਾਂ ਆਪਾਂ ਨਹੀਂ ਕਹਿੰਦੇ ਕਿ ਸਿਰ ਦੁਖਣ ਲੱਗ ਗਿਆ ਬੋਲ ਬੋਲ ਕੇ। ਉਹਦਾ ਰੀਜ਼ਨ ਇਹੀ ਹੈ ਕਿ ਆਪਣੀ ਉਹ ਐਨਰਜੀ ਜਮਾਂ ਡਾਊਨ ਕਰ ਦਿੰਦਾ ਹੈ। ਸੋ ਜਦੋਂ ਆਪਣੀ ਐਨਰਜੀ ਡਾਊਨ ਹੋ ਜਾਂਦੀ ਹੈ ਤਾਂ ਮੁੜ ਕੇ ਆਪਾਂ ਜਦੋਂ ਕੋਈ ਕੰਮ ਕਰਦੇ ਹਾਂ ਤਾਂ ਫਿਰ ਆਪਣਾ ਉਹਦੇ ਵਿੱਚ ਧਿਆਨ ਵੀ ਘੱਟ ਲੱਗਦਾ ਹੈਗਾ ਤੇ ਆਪਾਂ ਓਨਾ ਵਧੀਆ ਰਿਜ਼ਲਟ ਵੀ ਨਹੀਂ ਦੇ ਪਾਉਂਦੇ ਹੈਗੇ। ਸੋ ਧਿਆਨ ਰੱਖੋ ਕਿ ਘੱਟ ਬੋਲੋ ਤਾਂ ਕਿ ਜਿਹੜੀ ਆਪਣੀ ਐਨਰਜੀ ਹੈ ਉਹ ਬਚੀ ਰਹੇ ਤੇ ਉਹੀ ਐਨਰਜੀ ਆਪਾਂ ਆਪਣੇ ਕੰਮ ਚਲਾ ਸਕੀਏ। ਜਿਹੜਾ ਅਗਲਾ ਨੁਕਸਾਨ ਹੈ ਲੋੜੋਂ ਵੱਧ ਬੋਲਣ ਦਾ, ਉਹ ਇਹ ਹੈ ਕਿ ਲੋੜੋਂ ਵੱਧ ਬੋਲਣ ਵਾਲੇ ਬੰਦੇ ਦੇ ਵਿਰੋਧੀ ਬਹੁਤ ਬਣਦੇ ਆ, ਕਿਉਂਕਿ ਜਦੋਂ ਅਗਲੇ ਨੇ ਸੋਚ ਕੇ ਨਹੀਂ ਬੋਲਣਾ ਹੁੰਦਾ, ਉਹਦਾ ਆਈ ਨਹੀਂ ਪਤਾ ਕਿਹੜੇ ਵੇਲੇ ਕਿਹਦੇ ਬਾਰੇ ਕੀ ਬੋਲਦੇ, ਤਾਂ ਫਿਰ ਲੋਕ ਆ ਜਿਹੜੇ ਉਹਦੇ ਵਿਰੋਧ 'ਚ ਹੋਣੇ ਸ਼ੁਰੂ ਹੋ ਜਾਂਦੇ ਹੈਗੇ। ਇਹ ਇੱਕ ਬਹੁਤ ਵੱਡਾ ਨੁਕਸਾਨ ਹੈ ਲੋੜੋਂ ਵੱਧ ਬੋਲਣ ਦਾ। ਤੇ ਜਿਹੜਾ ਅਗਲਾ ਨੁਕਸਾਨ ਆ ਗਿਆ, ਉਹ ਤੁਸੀਂ ਕਦੇ ਆਪ ਵੀ ਤੁਸੀਂ ਗੱਲ ਇਹ ਨੋਟ ਕਰਿਓ ਕਿ ਜਿਹੜਾ ਬੰਦਾ ਹੱਦੋਂ ਵੱਧ ਬੋਲਦਾ, ਜਦੋਂ ਉਹ ਕੋਈ ਗੱਲ ਕਹਿੰਦਾ ਨਾ, ਤਾਂ ਆਪਾਂ ਉਹਦੀ ਗੱਲ 'ਤੇ ਧਿਆਨ ਘੱਟ ਦਿੰਦੇ ਹਾਂ। ਆਪਾਂ ਨੂੰ ਇਹ ਲੱਗਦਾ ਕਿ ਇਹਦੀ ਗੱਲ 'ਚ ਕੋਈ ਦਮ ਨਹੀਂ ਹੈਗਾ। ਦੂਜੇ ਪਾਸੇ ਬਿਲਕੁਲ ਸੇਮ ਗੱਲ, ਉਹੀ ਗੱਲ ਜੇ ਕੋਈ ਘੱਟ ਬੋਲਣ ਵਾਲਾ ਬੰਦਾ ਕਹਿ ਦੇ, ਆਪਾਂ ਉਹਦੀ ਗੱਲ 'ਤੇ ਕਿੰਨਾ ਧਿਆਨ ਦਿੰਦੇ ਹਾਂ, ਕਿਉਂਕਿ ਆਪਾਂ ਨੂੰ ਇਹ ਲੱਗਦਾ ਹੁੰਦਾ ਕਿ ਹਾਂ, ਇਹ ਬੰਦਾ ਲੋੜ ਮੁਤਾਬਕ ਹੀ ਬੋਲਦਾ ਤੇ ਇਹਨੇ ਕੰਮ ਦੀ ਗੱਲ ਹੀ ਆਖੀ ਹੋਊਗੀ। ਦੇਖੋ ਇਸ ਚੀਜ਼ ਨਾਲ ਕਿੰਨਾ ਫਰਕ ਪੈ ਜਾਂਦਾ। ਗੱਲ ਬਿਲਕੁਲ ਸੇਮ ਹੀ ਹੁੰਦੀ ਹੈ, ਪਰ ਜੇ ਉਸੇ ਗੱਲ ਨੂੰ ਘੱਟ ਬੋਲਣ ਵਾਲਾ ਬੰਦਾ ਕਹੇ ਤਾਂ ਆਪਾਂ ਧਿਆਨ ਦਿੰਦੇ ਹਾਂ, ਤੇ ਜੇ ਹੱਦੋਂ ਵੱਧ ਬੋਲਣ ਵਾਲਾ ਬੰਦਾ ਕਹੇ ਆਪਾਂ ਨੂੰ ਇਗਨੋਰ ਕਰ ਦਿੰਦੇ ਹਾਂ, ਕਿਉਂਕਿ ਆਪਾਂ ਨੂੰ ਇਹੀ ਲੱਗਦਾ ਕਿ ਇਹਦੀ ਗੱਲ 'ਚ ਕੋਈ ਦਮ ਨਹੀਂ, ਇਹ ਤਾਂ ਐਵੇਂ ਮਾਰੀ ਜਾਂਦਾ ਹੈ। ਇੱਕ ਇਹ ਨੈਗੇਟਿਵ ਪੁਆਇੰਟ ਹੋ ਗਿਆ। ਇੱਕ ਲੋੜੋਂ ਵੱਧ ਬੋਲਣਾ ਆਪਣੇ ਰਿਸ਼ਤੇ ਬੜੇ ਖਰਾਬ ਕਰਦਾ ਹੈ, ਕਿਉਂਕਿ ਜਦੋਂ ਬੰਦੇ ਨੂੰ ਇਹੀ ਨਹੀਂ ਪਤਾ ਲੱਗਦਾ ਕਿ ਮੈਂ ਕੀ ਬੋਲ ਰਿਹਾ ਗਾ, ਕਿਹਦੇ ਨਾਲ ਕੀ ਬੋਲੀ ਜਾਂਦਾ ਗਾ, ਉਹ ਫਿਰ ਕਈ ਵਾਰੀ ਨਾ ਇਹੋ ਜਿਹੀ ਗੱਲ ਕੱਢ ਦਿੰਦਾ ਮੂੰਹੋਂ ਜਿਹੜੀ ਸਾਹਮਣੇ ਵਾਲੇ ਬੰਦੇ ਦੇ ਦਿਲ 'ਤੇ ਜਾ ਲੱਗਦੀ ਹੈ, ਜਿਹਦੇ ਨਾਲ ਉਹਦਾ ਜਿਹੜਾ ਰਿਲੇਸ਼ਨ ਹੈ ਉਹ ਪਹਿਲਾਂ ਵਰਗਾ ਨਹੀਂ ਰਹਿੰਦਾ, ਜਾਂ ਤਾਂ ਖਰਾਬ ਹੋ ਜਾਂਦਾ ਜਾਂ ਜਮਾਂ ਹੀ ਖਤਮ ਹੋ ਜਾਂਦਾ ਹੈਗਾ। ਸੋ ਬੋਲਣ ਵੇਲੇ ਜ਼ਰੂਰ ਧਿਆਨ ਰੱਖੋ ਕਿ ਅਸੀਂ ਕਿਹਦੇ ਨਾਲ ਕਿਹੋ ਜਿਹੀ ਗੱਲ ਕਰ ਰਹੇ ਹਾਂ। ਇਹ ਸੀ ਲੋੜੋਂ ਵੱਧ ਬੋਲਣ ਦੇ ਨੁਕਸਾਨ। ਸੋ ਕੋਸ਼ਿਸ਼ ਕਰੋ ਕਿ ਜਿੰਨੀ ਕੁ ਲੋੜ ਹੈ ਓਨੀ ਕੁ ਹੀ ਗੱਲਬਾਤ ਕੀਤੀ ਜਾਵੇ, ਓਨਾ ਕੁ ਹੀ ਬੋਲਿਆ ਜਾਵੇ, ਕਿਉਂਕਿ ਜਿੰਨਾ ਘੱਟ ਬੋਲੋਗੇ ਓਨੀ ਤੁਹਾਡੀ ਸਮਾਜ ਦੇ ਵਿੱਚ ਲੋਕਾਂ 'ਚ ਤੁਹਾਡੀ ਕਦਰ ਵਧੂਗੀ ਤੇ ਲੋਕ ਤੁਹਾਡੀ ਰਿਸਪੈਕਟ ਕਰਨਗੇ, ਤੁਹਾਡੀ ਗੱਲ 'ਤੇ ਧਿਆਨ ਦੇਣਗੇ। ਤੇ ਜਿੰਨਾ ਤੁਸੀਂ ਵੱਧ ਬੋਲੋਗੇ ਓਨੀ ਲੋਕਾਂ ਦੇ ਮਨਾਂ 'ਚੋਂ ਲਹੋਗੇ, ਤੁਹਾਡੀ ਕਦਰ ਘਟੂਗੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਤੇ ਜੇ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ।